ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੰਗਤ ਨੂੰ ਗੁਰੂ ਦੇ ਨਾਲ ਜੋੜਿਆ, ਸਾਰੀ ਜ਼ਿੰਦਗੀ ਸੇਵਾ ਕੀਤੀ। ਜਦੋਂ ਦਾ ਕਿਸਾਨ ਅੰਦੋਲਨ ਚੱਲ ਰਿਹਾ ਹੈ, ਲਗਾਤਾਰ ਉੱਥੇ ਸੇਵਾ ਕਰਦੇ ਸੀ। ਹਰ ਦੂਜੇ ਤੀਜੇ ਦਿਨ ਉੱਥੇ ਜਾਂਦੇ ਸੀ, ਸੰਗਤ ਵਿੱਚ ਬਹਿੰਦੇ ਸੀ ਤੇ ਉਹਨਾਂ ਦੇ ਮਨ ਵਿੱਚ ਬਹੁਤ ਹੀ ਜ਼ਿਆਦਾ ਦੁੱਖ ਸੀ ਕਿ ਜੋ ਕਿਸਾਨ ਦੇਸ਼ ਦਾ ਅੰਨਦਾਤਾ ਹੈ, ਜਿਹਨੇ ਦੇਸ਼ ਨੂੰ ਭੁੱਖ ਤੋਂ ਮਿਟਾਇਆ, ਜਿਹੜੇ ਕਿਸਾਨਾਂ ਨੇ ਪੂਰੀ ਜ਼ਿੰਦਗੀ ਤੂਫਾਨ ਝੱਖੜ ਦਾ ਸਾਹਮਣਾ ਕਰਕੇ ਦੇਸ਼ ਨੂੰ ਕੋਨੇ-ਕੋਨੇ 'ਚ ਅੰਨ ਭੇਜਿਆ, ਉਹੀ ਅੰਨਦਾਤੇ ਦੀ ਆਵਾਜ਼ ਨਹੀਂ ਸੁਣੀ ਜਾ ਰਹੀ। ਪਿਛਲੇ ਤਿੰਨ ਮਹੀਨੇ ਤੋਂ ਅੰਨਦਾਤਾ ਸੰਘਰਸ਼ ਕਰ ਰਿਹਾ, ਉਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੇ ਉੱਥੇ ਜਾ ਕੇ ਸ਼ਹਾਦਤ ਦੇ ਦਿੱਤੀ। ਇੱਕ ਮਹਾਂਪੁਰਖ ਨੇ ਸ਼ਹਾਦਤ ਦਿੱਤੀ, ਦੇਖੋ ਕਿੱਡੀ ਵੱਡੀ ਗੱਲ ਹੈ। ਮੈਨੂੰ ਹੈਰਾਨਗੀ ਹੈ, ਦੁੱਖ ਹੈ ਕਿ ਸੈਂਟਰ ਦਾ ਹੰਕਾਰੀ ਪ੍ਰਧਾਨ ਮੰਤਰੀ ਨੂੰ ਹਲੇ ਤੱਕ ਸਮਝ ਨਹੀਂ ਆਈ। ਇਹ ਸੰਘਰਸ਼ ਵਿੱਚ ਪਿਛਲੇ ਵੀਹ ਦਿਨਾਂ 'ਚ ਹੀ ਤਕਰੀਬਨ ਤੀਹ ਲੋਕਾਂ ਨੇ ਸ਼ਹਾਦਤਾਂ ਦੇ ਦਿੱਤੀਆਂ, ਪਰ ਸੈਂਟਰ ਦੀ ਸਰਕਾਰ ਨੂੰ ਕੋਈ ਫਿਕਰ ਹੀ ਨਹੀਂ, ਪਰਵਾਹ ਹੀ ਨਹੀਂ। ਸਰਕਾਰ ਇੱਕ ਮਾਂ-ਬਾਪ ਹੁੰਦੀ ਹੈ, ਬੱਚਿਆਂ ਦਾ ਦੁੱਖ ਸਮਝ ਨਹੀਂ ਰਹੀ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਇਹ ਤੋਂ ਬੁਰੀ ਸੋਚ ਕੀ ਹੋ ਸਕਦੀ ਸੈਂਟਰ ਸਰਕਾਰ ਕਿ ਉਹ ਸੋਚਦੇ ਆ ਕਿ ਕਿਸਾਨਾਂ ਨੂੰ ਅਸੀਂ ਦਬਾ ਦਾਂਗੇ, ਕੁਚਲ ਦੇਵਾਂਗੇ। ਆਪ ਕਿਸਾਨਾਂ ਨੂੰ ਨਾ ਕੋਈ ਦਬਾ ਸਕਦਾ, ਨਾ ਕੁਚਲ ਸਕਦਾ।
आंदोलन किस दिशा में?
ਤੇ ਜਿਹੜੀ ਵੱਡੀ ਗੱਲ ਹੈ, ਜਿਹੜੇ ਹੁਣ ਕੋਸ਼ਿਸ਼ ਹੋ ਰਹੀ ਹੈ, ਸਭ ਤੋਂ ਮਾੜੀ ਗੱਲ ਹੈ ਜਿਹੜੀ ਕੋਸ਼ਿਸ਼ ਹੋ ਰਹੀ ਹੈ ਕਿ ਇਸ ਅੰਨਦਾਤਾ ਨੂੰ ਬਦਨਾਮ ਕਰਨ ਦਾ ਕਿ ਇਹ ਟੈਰਰਿਸਟ ਹੈ, ਆ ਦੂਜੇ ਹੈ। ਹੁਣ ਮਤਲਬ ਇਹ ਜਿਹੀਆਂ ਗੱਲਾਂ ਕਹਿੰਦੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।
अब हरियाणा के मंत्री एस वाई एल के।
सर, कृषि कानूनों को लेकर अमित शाह के साथ मुलाकात हुई थी, लेकिन वो प्रपोजल भेजा गया था। सरकार जो है अमेंडमेंट्स करना चाहती है, लेकिन कृषि कानून को रद्द नहीं करना चाह रही और किसान अड़ा है कि वो बिल को रद्द करके ही छोड़ेंगे, करवाएंगे।
सरकार का मकसद क्या है कि कानून बनाए जो आम जनता को पसंद हो और फायदे के लिए हो। अगर ये जनता, किसान जिनके लिए कानून बनाया जा रहा है, जो कानून नहीं चाहते, तो आपने जिद क्यों पकड़ी है? ये आज जो अमित शाह जी और प्रधानमंत्री, देश के प्रधानमंत्री है, गृह मंत्री है, जनता कारण है कि ना किसान कारण है। ਐਸ ਐਸ ਕਰਕੇ ਐਸ ਕਰਕੇ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ।
जी।